ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 1 ਵੱਜ ਗਿਆ। ਤੇ ਰੋਟੀ ਪਹਿਲਾਂ ਤਾਂ ਨਹਾਏ, ਨਹਾ ਕੇ ਫੇਰ ਖਾਧੀ ਰੋਟੀ। ਤੇ ਹੁਣ ਚੱਲਦੇ ਹਾਂ ਆਪਾਂ ਗੱਡੀ ਲੋਡ ਕਰਨ। ਮਾਲ ਆਪਣਾ ਬਣ ਗਿਆ, ਕਿੱਥੇ ਦਾ ਬਣਿਆ ਇਹ ਵੀਡੀਓ ਦੇ ਲਾਸਟ 'ਚ ਦੱਸਾਂਗੇ। ਤੇ ਭਰਨਾ ਕੀ ਆਪਾਂ ਨੇ, ਉਹ ਹੈਗੀ ਬੀਅਰ, ਬੀਅਰ ਭਰਾਂਗੇ। ਤੇ ਚੱਲਦੇ ਹਾਂ ਹੁਣ ਲੈ ਕੇ ਪ੍ਰਮਾਤਮਾ ਦਾ ਨਾਮ, ਹਨਾ। ਤੇ ਬਣਦੇ ਤਾਂ ਪਿਆਜ਼ ਵੀ ਸੀਗੇ ਯਾਰ, ਪਰ ਪਿਆਜ਼ਾਂ ਦਾ ਐਂ ਆ ਉਹ ਮਤਲਬ ਰੇਟ ਘੱਟ ਸੀਗਾ ਤੇ ਖਰਚਾ ਸਮਝ 4000 ਰੁਪਈਆ ਡਾਲਾ ਇੱਧਰ, 4 ਉੱਧਰ, 10,000 ਰੁਪਈਆ ਤਾਂ ਸਿੱਧਾ ਹੀ ਖਰਚਾ ਉੱਡ ਜਾਂਦਾ। ਉਹਦਾ ਸੀਗਾ ਰੇਟ 1,03,000 ਰੁਪਈਆ ਰੇਟ ਬਣਦਾ ਤਾ। ਹੁਣ ਰੇਟ ਵੀ ਆਪਾਂ ਦੱਸ ਦਿਆ ਕਰਾਂਗੇ ਵਿੱਚ, ਹਨਾ। ਤੁਹਾਨੂੰ ਕਿਹਾ ਨਾ ਵੀ ਬਲੌਗ ਬਣਾਉਣ ਦੇ ਤਰੀਕੇ ਬਦਲਾਂਗੇ, ਤੇ ਹੁਣ ਰੇਟ ਵੀ ਦੱਸ ਦਿਆ ਕਰਾਂਗੇ ਆਪਾਂ। ਉਹਦਾ ਰੇਟ ਸੀਗਾ 1,03,000 ਰੁਪਈਆ ਤੇ ਇਹਦਾ ਬਣਿਆ ਆਪਣਾ 1.7। ਠੀਕ ਆ, ਤੇ ਚੱਲਦੇ ਹਾਂ ਹੁਣ। ਵਜਨ ਆਪਣੇ ਕੋਲ 27-28 ਟਨ ਰਹਿ ਜਾਣਾ, ਬਾਕੀ ਜਾ ਕੇ ਪਤਾ ਲੱਗੂਗਾ। ਹੁਣ ਇੱਥੋਂ 30 ਕੁ ਕਿਲੋਮੀਟਰ ਜਾਣਾ ਆਪਾਂ ਨੇ। ਤੇ R for ready, tit for tat. Tyre ਆਪਣਾ ਹਲੇ ਫਟਿਆ ਪਈ ਹੈ। ਵਾਹਿਗੁਰੂ। ਲਓ ਵੀ ਮਿੱਤਰੋ, ਚੱਲ ਪਏ ਆਪਾਂ ਤੇ ਪੰਡਰਪੁਰ ਵਾਲੇ ਪਾਸੇ ਜਾਣਾ ਆਪਾਂ ਨੇ। ਜਿਹੜਾ ਅਹਿਮਦਨਗਰ ਨੂੰ ਰੋਡ ਗਿਆ ਨਾ, ਇੱਥੋਂ 19 ਕੁ ਕਿਲੋਮੀਟਰ ਹੈ, 20 ਪੁਲ। ਪੁਲ ਤੋਂ ਆਪਾਂ ਨੇ ਹੋ ਜਾਣਾ ਕਨੈਕਟਰ ਸਾਈਡ, ਤੇ ਕਨੈਕਟਰ ਸਾਈਡ ਹੋ ਕੇ ਕੈਮਰਾ ਚਲਾ ਦਈਏ। ਕਨੈਕਟਰ ਸਾਈਡ ਹੋ K
The Bluetooth device is ready to pair.
ਨਾਲ ਲੱਗਦੀ ਅੱਗੇ ਇੰਡਸਟਰੀ ਏਰੀਆ ਆ ਜਾਂਦਾ ਬਾ, ਉੱਥੇ ਜਾਣਾ ਆਪਾਂ ਨੇ। ਤੇ ਆਪਾਂ ਨੂੰ ਜਾਲ ਪਾ ਕੇ ਤਰਪਾਲ ਪਾਣੀ ਪੈਣੀ। ਪਹਿਲਾਂ ਮੈਂ ਸੋਚਦਾ ਸੀਗਾ, ਮੈਂ ਕਿਹਾ ਚੱਲ ਲੋਹਾ ਲੰਗੜ ਮਿਲ ਜੂਗਾ ਵੀ ਉਹੀ ਭਰ ਕੇ ਚਲੇ ਜਾਵਾਂਗੇ, ਹਨਾ। ਪਰ ਐ ਹੁਣ ਲੋਹਾ ਲੰਗੜ ਮਿਲ ਨਹੀਂ ਰਿਹਾ ਤੇ ਆਪਾਂ ਨੂੰ ਮਿਲਦਾ ਪਿਆ ਉਹ ਬੀਅਰ, ਬੀਅਰ ਲੱਦ ਲਾਂਗੇ। ਤੇ ਦੂਜੀ ਗੱਲ ਇਹ ਬਾਈ, ਜਿਹੜੀ ਆਪਾਂ ਨੇ ਕੱਲ੍ਹ ਵਾਲੀ ਵੀਡੀਓ ਪਾਈ ਆ ਹਨਾ ਬਈ, ਉਹ ਮੁੰਡੇ ਦਾ ਨਾਮ ਪ੍ਰਿੰਸ ਆ ਮੇਰੇ ਖਿਆਲ ਆ ਬਈ, ਉਹ ਪ੍ਰਿੰਸ ਬਾਈ ਦੇ ਮਾਂ-ਬਾਪ ਨੂੰ ਦਵਾਂਗੇ ਆਪਾਂ ਹਨਾ ਉਹ ਵੀਡੀਓ ਦੀ ਸਾਰੀ ਕਮਾਈ। ਉਹ ਬਾਈ ਮੈਨੂੰ ਬਾਅਦ 'ਚ ਪਤਾ ਲੱਗਿਆ, ਸੌਰੀ, ਉਹ ਵਿਚਾਰੇ ਦੇ ਬਾਈ ਮਾਂ-ਬਾਪ ਵੀ ਨਹੀਂ ਹੈ ਸੀਗੇ। ਇੱਕ ਭਾਈ ਹੈ 6-7 ਸਾਲ ਦਾ ਤੇ ਘਰ ਵਾਲੀ ਹੈ ਉਹਦੀ, ਇੱਕ ਜਵਾਕ ਆ, ਉਹ ਮੁੰਡਾ ਕੁੜੀ ਇਹ ਨਹੀਂ ਪਤਾ। ਤੇ ਮੇਰੇ ਖਿਆਲ ਹਲੇ 1.5 ਕੁ ਸਾਲ ਵਿਆਹ ਨੂੰ ਹੋਇਆ ਤਾ ਉਹ ਬਾਈ ਦੇ, ਠੀਕ ਆ। ਇੱਕ ਉਹਦਾ ਦਾਦਾ, ਠੀਕ ਆ। ਸਕੈਨਰ ਆਪਣੇ ਕੋਲ ਆ ਗਿਆ, ਠੀਕ ਆ, ਉਹਨੂੰ ਆਪਾਂ ਉਹ ਕਰ ਦਾਂਗੇ, ਸਕਰੀਨਸ਼ਾਟ ਖਿੱਚ ਕੇ ਰੱਖ ਲਿਆ ਵੀਡੀਓ ਦੀ, ਜਦ ਆਪਣਾ ਉਹ ਪੂਰੀ ਉਹ ਹੋ ਜਾਊਗੀ ਆਪਾਂ ਉਹਨੂੰ ਦੇ ਦਾਂਗੇ। ਤੇ ਹਾਂ, ਜੇ ਮੰਨ ਲਾ ਕਈ ਵਾਰ ਵੀਡੀਓ ਬਾਅਦ ਚ ਵਾਇਰਲ ਹੋ ਜਾਂਦੀ ਆ ਹਨਾ, ਤੇ ਤਾਂ ਵੀ ਉਹ ਵੀਡੀਓ ਦੀ ਕਮਾਈ ਉਹਨੂੰ ਹੀ ਜਾਊਗੀ, ਠੀਕ ਆ, ਉਹ ਬਾਈ ਦੇ ਘਰਦਿਆਂ ਨੂੰ। ਲਓ ਬਾਈ, 4 ਕਿਲੋਮੀਟਰ ਰਹਿ ਗਿਆ ਆਪਾਂ ਤਾਂ ਜਿੱਤੇ ਦੇ ਕਨੈਕਟਰ ਸਾਈਡ ਨੂੰ ਮੁੜਨਾ। ਤੇ ਬਾਈ ਵਿੱਚ ਬਹੁਤ ਕਮੈਂਟ ਕਰਦੇ ਆ ਵੀ ਗੁਰਿੰਦਰ ਬਾਈ ਕਿੱਥੇ ਆ। ਬਾਈ ਗੁਰਿੰਦਰ ਬਾਈ ਨੇ ਭਰੀ ਆ ਗੱਡੀ ਕਾਨਪੁਰ ਦੀ, ਠੀਕ ਆ। ਅਸੀਂ ਹੋਵਾਂਗੇ ਇਕੱਠੇ ਆਉਣਾ, ਇੱਧਰੋਂ ਮੈਂ ਚਲੇ ਜਾਣਾ, ਉੱਧਰੋਂ ਗੁਰਿੰਦਰ ਬਾਈ ਨੇ ਕਾਨਪੁਰ ਤੋਂ ਆ ਜਾਣਾ, ਤੇ ਗੱਡੀਆਂ ਇਕੱਠੀਆਂ ਹੋ ਜਾਣੀਆਂ। ਕਿਉਂਕਿ ਜਿੱਦਣ ਦੇ ਅਲੱਗ ਹੋਏ ਆ, ਉਹ ਮੰਡੀ ਕਰਕੇ ਅਲੱਗ ਹੋਣਾ ਪਿਆ ਹਨਾ। ਗੁਰਿੰਦਰ ਬਾਈ ਨੇ ਲੋਕਲ ਉਹ ਕਰਨੀ ਸੀ, ਉਸ ਆਪਣੇ ਨਾਲ ਥੋੜ੍ਹਾ ਜਿਹਾ ਗੜਬੜ ਜਿਹੀ ਹੋ ਗਈ, ਤੁਹਾਨੂੰ ਪਤਾ ਹੀ ਹੈ ਸਾਰਾ ਕੰਮ ਵੀ ਉੱਧਰ ਖੜ੍ਹੇ ਰਹੇ ਉਹਦੇ ਕਰਕੇ। ਚੱਲ ਉਹ ਹੋ ਗਿਆ ਵੀ ਹੁਣ ਗੱਡੀਆਂ ਇਕੱਠੀਆਂ ਕਰਾਂਗੇ ਆਪਾਂ। ਹੁਣ ਸੇਬ ਸੀਜ਼ਨ ਆ ਰਿਹਾ ਅੱਗੇ, ਮਹਾਰਾਜ ਸੁੱਖ ਰੱਖੇ, ਕਰ ਲੈਣੀ ਆਪਾਂ ਨੇ ਗੱਡੀਆਂ ਇਕੱਠੀਆਂ, ਠੀਕ ਆ। ਤੇ ਦੂਜੀ ਗੱਲ, ਇੱਕ ਬਾਈ ਕਮੈਂਟ ਕਰਕੇ ਕਹਿੰਦਾ ਵੀ ਫੀਮ ਘੱਟ ਖਾਇਆ ਕਰ ਹਨਾ। ਮੈਂ ਹੁਣ ਤੈਨੂੰ ਕਿਆ ਕਹਾਂ, ਪਹਿਲੀ ਗੱਲ ਤਾਂ ਮੈਂ ਫੀਮ ਖਾਂਦਾ ਨਹੀਂ। ਦੂਜੀ ਗੱਲ, ਜੇ ਮੈਂ ਖਾਂਦਾ ਵੀ ਹੋਇਆ ਤਾਂ ਮੈਂ ਕਿਸੇ ਤੋਂ ਮੰਗ ਕੇ ਤਾਂ ਖਾਂਦਾ ਨਹੀਂ ਵੀ ਹਾਂ ਭਾਈ ਮੈਨੂੰ ਦੇ, ਜਾਂ ਦੱਸ ਵੀ ਹਾਂ ਵੀ ਮੈਂ ਤੇਰੇ ਤੋਂ ਮੰਗੀ ਆ। ਜੋ ਮੈਂ ਖਾਨਾ ਆਪਣੇ ਪੈਸਿਆਂ ਦੇ ਖਾਨਾ, ਨਾ ਮੈਂ ਕਿਸੇ ਤੋਂ ਮੰਗਣ ਜਾਂਦਾ। ਬਲੌਗ ਦੇਖਣਾ ਹੁੰਦਾ ਬਾਈ, ਚੱਜ ਨਾਲ ਦੇਖਿਆ ਕਰੋ।
ਆਹ ਗਿਆਨ ਚੋਦਣੇ ਵਾਲਾ ਕੰਮ ਨਾ ਕਰਿਆ ਕਰੋ, ਠੀਕ ਹੈ ਨਾ? ਹੋਰ ਹਾਸੀ ਮਜ਼ਾਕ ਜਿੱਦਾਂ ਮਰਜ਼ੀ ਕਰੋ, ਆਪਾਂ ਨੂੰ ਕੋਈ ਉਹ ਨਹੀਂ, ਠੀਕ ਆ। ਮੈਂ ਦੋ ਤਿੰਨ ਵਾਰੀ ਕਮੈਂਟ ਪੜ੍ਹ ਲਿਆ ਉਹ ਬੰਦੇ ਦਾ, ਮੈਂ ਕਿਹਾ ਚੱਲ ਆਪਣੇ ਆਪ ਹਟ ਜਾਊਗਾ, ਉਹ ਹਟਦਾ ਹੀ ਨਹੀਂ। ਚੱਲ ਕੋਈ ਨਹੀਂ, ਆਪਣੀ ਆਪਣੀ ਸੋਚ ਆ, ਠੀਕ ਆ। ਲਓ ਜੀ ਮਿੱਤਰੋ, ਆਹ ਸਾਹਮਣੇ ਫੈਕਟਰੀ ਹੈ AB beer, ਇਹਦੇ 'ਚ ਜਾਣਾ ਆਪਾਂ ਨੇ। ਤੇ ਇਹਨੂੰ ਟਰਾਂਸਪੋਰਟ ਵਾਲੇ ਨੂੰ ਕਰਤਾ ਸੀਗਾ ਫੋਨ, ਮੈਂ ਕਿਹਾ ਭਾਈ ਰੱਸੇ ਤਰਪਾਲ ਨਹੀਂ ਅਸੀਂ ਪਾਏ ਵੇ ਹੈਗੇ, ਵੀ ਪਾ ਲਈਏ ਕਿ ਕਿਵੇਂ? ਕਹਿੰਦਾ ਨਹੀਂ, ਉਰੀ ਰੁਕੋ, ਕਹਿੰਦਾ ਮੈਂ ਆ ਗਿਆ 2 ਮਿੰਟ ਮੇਂ। ਮੈਂ ਕਿਹਾ ਠੀਕ ਆ। ਤੇ ਹੁਣ ਦੇਖਦੇ ਆ ਕਿਆ ਬਣਦਾ ਅੰਦਰ। ਮੈਨੂੰ ਲੱਗਦਾ ਸ਼ੈੱਡ should ਹੋਊਗਾ, ਫਿਰ ਤਾਂ ਆਰਾਮਦਾਰੀ ਆ, ਸ਼ੈੱਡ ਦੇ ਥੱਲੇ ਲਾ ਕੇ ਪਾ ਲਾਂਗੇ, ਹਨਾ।
ਨਹੀਂ, ਪਾਣੀ ਪੈਣੀ।
ਨਹੀਂ, ਫਿਰ ਸਿਰ ਪਰ ਉਹ ਬੰਨ੍ਹ ਕੇ ਪਾਣਾ ਪੈਣਾ, ਲਫਾਫਾ ਪਾ ਕੇ। ਗਰਮ ਸਰਦ ਹੋ ਜਾਂਦੇ ਆ, ਪਸੀਨਾ ਆਇਆ ਵਾ ਹੁੰਦਾ ਜਦ ਉੱਪਰ ਤੇ ਕਣੀਆਂ ਗਿਰ ਜਾਂਦੀਆਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਤੇ ਅੱਜ ਆ ਦੂਜਾ ਦਿਨ ਆ ਸਾਨੂੰ। ਉਧਰ ਦੇਖੋ, ਲਾਮ ਲੇਟ ਹੋ ਰਹੇ ਆ ਬੰਦੇ। ਤੇ ਦੂਜਾ ਦਿਨ ਆ, ਗੱਡੀ ਭਰੀ ਨਹੀਂ, ਮਤਲਬ ਭਰਨ ਲੱਗੇ ਸੀ ਕੱਲ੍ਹ। ਇੱਕ ਮਿੰਟ, ਪਰ ਨਹੀਂ, ਬਾਹਰ ਨਹੀਂ ਕੈਮਰਾ ਕੱਢਣਾ ਹੈਗਾ। ਤੇ ਕਹਿੰਦੇ ਭਾਈ ਲਾਓ ਗੱਡੀ, ਅਸੀਂ ਲਾਤੀ। ਲਾ ਕੇ ਗੱਡੀ ਚੱਲ ਤਰਪਾਲਾਂ ਤਰਪੂਲਾਂ ਅਸੀਂ ਉੱਪਰ ਰੱਖਤੀਆਂ, ਹਨਾ। ਕਹਿੰਦੇ ਜੀ ਐਕਸਾਈਜ਼ ਦਾ ਟਾਈਮ ਪੂਰਾ ਹੋ ਗਿਆ ਸਾਡਾ, ਵੀ ਇਹ ਲੇਬਰ ਵਾਲੇ ਕਹਿੰਦੇ ਵੀ ਸਾਨੂੰ ਪੈਸੇ ਨਹੀਂ ਦੇ ਰਹੇ ਹੈਗੇ, ਵੀ ਅਸੀਂ ਤਾਂ ਹੁਣ ਕੱਲ੍ਹ ਨੂੰ ਇਹ ਲੋਡ ਕਰਾਂਗੇ। ਸਿਰਫ ਆਪਣੀ ਗੱਡੀ ਉਰੇ ਸ਼ੈੱਡ ਥੱਲੇ ਖੜ੍ਹੀ ਸੀਗੀ, ਬਾਕੀ ਸਭ ਭਰ ਕੇ ਇਹਨਾਂ ਨੇ ਕੱਢਤੀਆਂ ਜਿਹੜੀਆਂ ਲੱਗੀ ਹੋਈਆਂ ਸੀਗੀਆਂ। ਹੁਣ ਆਊਗੀ ਲੇਬਰ, ਟਾਈਮ ਹੋ ਗਿਆ 8 ਵੱਜ ਗਏ। 7 ਕੁ ਵਜੇ ਉੱਠ ਖੜ੍ਹੇ ਸੀਗੇ, ਮਾਮਾ ਤਾਂ 6 ਵਜੇ ਉੱਠ ਖੜ੍ਹਿਆ ਤਾ।
ਉੱਠ ਕੇ ਚਾਹ ਚੂਹ ਪੀ ਕੇ ਹੁਣ ਆਏ ਆ ਬਾਹਰ ਤੇ ਤਿੰਨ ਤਿੰਨ ਚਾਹਾਂ ਪੀ ਆਏ। ਮੈਂ ਕਿਹਾ ਕਿਹੜਾ ਜਾਵੇ ਇੰਨੀ ਦੂਰ, ਭੈਣ ਜੋ ਆ ਕਲੱਖਰਮ। ਹੁਣ ਆਪ ਆਉਣਗੇ ਉਹ ਲੇਬਰ ਵਾਲੇ, ਫਿਰ ਕਰਦੇ ਆ ਲੋਡ। ਮੇਰੇ ਖਿਆਲ ਉਹ ਹੈ ਬਡਵਾਈਜ਼ਰ ਬੀਅਰ ਹੈ, ਉਹ ਲੋਡ ਹੋਣੀ ਹੈ। ਕਿੱਥੇ ਦੀ ਇਹ ਨਹੀਂ ਦੱਸਣਾ, ਨਹੀਂ ਉਰੇ ਆ ਕੇ ਤਾਂ ਦੱਸ ਦੇਣਾ ਤਾਂ ਹਨਾ, ਵੀਡੀਓ ਦੇ ਲਾਸਟ 'ਚ ਦੱਸਾਂਗੇ ਸੱਚ। ਲਓ ਵੀ ਮਿੱਤਰੋ, ਗੱਡੀ ਲੱਗੀ ਹੈ ਲੋਡ ਹੋਣ ਤੇ ਤਰਪਾਲਾਂ ਇਹਨਾਂ ਨੇ ਚੁਕਵਾਤੀਆਂ ਜਿਹੜੀ ਉਰੇ ਵਿਛਵਾਈ ਸੀਗੀ। ਇਹ ਕਹਿੰਦੇ ਵੀ ਅਸੀਂ ਆਪਣੀ ਵਿਛਾਵਾਂਗੇ, ਵੀ ਤੁਹਾਡੀ ਤਰਪਾਲਾਂ ਨਹੀਂ ਚੱਲਣੀਆਂ। ਤੇ ਬਡਵਾਈਜ਼ਰ ਬੀਅਰ ਲੋਡ ਹੋਣੀ ਆ ਉਹ ਸਾਹਮਣੇ। ਲਓ ਵੀ ਲੋਡ ਹੋਣ ਲੱਗ ਗਈ ਗੱਡੀ ਆਪਣੀ। ਤੇ ਕਰੋਨਾ ਐਕਸਟਰਾ ਤੇ 1842 ਕੁ ਪੇਟੀ ਜਾਣੀ ਆ ਆਹ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਗੱਡੀ ਆਪਣੀ ਭਰ ਗਈ ਸੀਗੀ ਤੇ ਅੰਦਰ ਵੀਡੀਓ ਵੂਡੀਓ ਬਣਾ ਨਹੀਂ ਸਕਦੇ ਸੀਗੇ ਆਪਾਂ। ਤੇ ਪੰਪ ਤੇ ਰੁਕੇ ਹਾਂ, ਉਰੇ ਤੇਲ ਪਵਾ ਕੇ ਤੇ ਫਿਰ ਜਾਵਾਂਗੇ। ਤੇ ਉਹ ਸਾਹਮਣੇ ਦੇਖੋ, ਦਿਖਦਾ ਕਿੱਡਾ ਤਕੜਾ ਜਗੜ ਜੰਦ ਲਾਇਆ। ਸਾਰੀ ਗੱਡੀ ਦੇ ਆਲੇ ਦੁਆਲੇ ਘੁਮਾ ਕੇ ਲੋਹੇ ਦੀ ਤਾਰ, ਫੇਰ GPS ਲਾਇਆ ਇਹਨਾਂ ਨੇ। ਤੇ ਹੁਣ ਤੇਲ ਪਵਾਉਂਦੇ ਆ ਉਰੇ। ਤੇ ਉਸਤਾਦ ਜੀ, क्या नाम है उस्ताद जी आपका?
राजेंद्र भाई है जी मेरा।
ਰਾਜਿੰਦਰ।
हाँ जी, मनोहरपुर का रहने वाला हूँ जी।
ਓਕੇ।
हाँ।
ਇਹ ਜਾਊਗਾ ਸਾਡੇ ਨਾਲ, ਦੋਵੇਂ ਗੱਡੀਆਂ ਇਕੱਠੀਆਂ ਜਾਣਗੇ। ਇਹਦੇ 'ਚ ਵੀ ਉਹੀ ਮਾਲ ਆ ਜਿਹੜਾ ਆਪਣੇ ਕੋਲ ਆ, ਤੇ ਇਹਨੇ ਹੋਰ ਪਾਸੇ ਜਾਣਾ, ਮਤਲਬ ਰਾਜਸਥਾਨ ਤੱਕ ਤਾਂ ਇਕੱਠੇ ਹੀ ਜਾਓਗੇ।
साथ ही जाएंगे।
ਚਲੇ ਆ ਜਾਓ। ਤੇ ਹੁਣ ਆਪਾਂ ਨੇ ਇੱਥੋਂ 350 ਲੀਟਰ ਡੀਜ਼ਲ ਪਵਾ ਲੈਣਾ।
ओ, मेरा तो केस वाला है, केस।
तो टंकी किधर थी तुम्हारी?
वो इधर है, ड्राइवर साइड में।
बोले तो इधर है ना, इधर लगा दे दीजिए।
नहीं आता ना इधर, इधर ही आएगा। हाँ।
ਉਹ ਭਾਰਤ ਬੈਂਜ ਉਹ ਆ ਗੱਡੀ ਇਹਦੀ।
ਲਓ ਵੀ ਮਿੱਤਰੋ, ਤੇਲ ਗਿਆ ਪੈ ਤੇ ਹੁਣ ਚੱਲਦੇ ਆਂ ਆਪਾਂ। ਟਾਇਰ ਟੱਪਾ ਦੇਖ ਲਿਆ ਮਾਮੂ ਨੇ। ਮਾਮੂ, ਟਾਇਰ ਦੇਖ ਲੈ ਟਾਇਰ। ਤੇ ਹੁਣ ਆਪਾਂ ਗੱਡੀ ਬੈਕ ਲੈ ਕੇ ਉੱਪਰ ਨੂੰ ਘੁਮਾ ਕੇ ਯੂ ਟਰਨ ਮਾਰ ਕੇ ਆਵਾਂਗੇ। ਉਹ ਕਹਿੰਦਾ ਰੋਂਗ ਸਾਈਡ ਚੱਲਦੇ ਆ। ਮੈਂ ਕਿਹਾ ਦਿਮਾਗ ਸੈੱਟ ਹੈ ਤੇਰਾ? ਟ੍ਰੈਫਿਕ ਦੇਖੀ ਮੈਂ ਕਿਹਾ ਕਿੰਨੀ ਆ, ਇੰਨੀ ਟ੍ਰੈਫਿਕ 'ਚ ਰੋਂਗ ਸਾਈਡ ਜਾਣਾ। ਹੈਂ? ਹਾਂ, ਮੈਂ ਕਿਹਾ ਤੈਂ ਜਾਣਾ ਭਾਈ ਜਾ, ਹਮ ਨਹੀਂ ਜਾਂਦੇ ਮੈਂ ਕਿਹਾ ਰੋਂਗ ਸਾਈਡ। ਲਓ ਵੀ ਮਿੱਤਰੋ, ਆਹ ਪੰਪ ਤੋਂ ਪਵਾਇਆ ਤੇਲ, ਯੂ ਟਰਨ ਮਾਰ ਕੇ ਆਪਾਂ ਆ ਗਏ ਤੇ ਉਹ ਗੱਡੀ ਵੀ ਪਿੱਛੇ ਪਿੱਛੇ ਆ ਰਹੀ ਹੈ। ਤੇ ਹੁਣ ਇੱਥੋਂ 100 ਕੁ ਕਿਲੋਮੀਟਰ ਹੈਗਾ ਯੇਵਲਾ। ਯੇਵਲੇ ਤੋਂ ਜਾਵਾਂਗੇ ਮਨਮਾੜ, ਮਨਮਾੜ ਤੋਂ ਮਾਲੇਗਾਂਵ, ਮਾਲੇਗਾਂਵ ਤੋਂ ਫਿਰ ਧੁਲੀਆ। ਲਓ ਵੀ ਮਿੱਤਰੋ, ਫਲੈਸ਼ ਬੰਦ ਕਰਨੀ ਭੁੱਲ ਗਿਆ। ਆਹ ਸਾਹਮਣੇ ਆ ਗਿਆ ਰੋਡ, ਆਹ ਨਾਗਪੁਰ ਵਾਲਾ ਸਮਰਿੱਧੀ ਐਕਸਪ੍ਰੈਸ ਹਾਈਵੇ, ਇਹਦੇ ਉੱਪਰ ਨੂੰ ਆਉਂਦੇ ਹੁੰਦੇ ਤੇ ਆਪਾਂ। ਮਾਮੇ, ਆਹ 600 ਕਿਲੋਮੀਟਰ ਦਾ ਬਣਿਆ ਵਾ ਰੋਡ। ਇਹ ਨਾਗਪੁਰ ਜਾਣਾ ਕਿਤੇ, ਜਿੱਥੇ ਉਹਨਾਂ ਨੇ ਰੂਟ ਦੱਸਿਆ ਵਾ, ਉਹ ਰੂਟ ਨੂੰ ਜਾਣਾ ਪੈਣਾ ਆਪਾਂ ਨੂੰ। ਤੇ 4 ਕੁ ਕਿਲੋਮੀਟਰ ਅੱਗਿਓਂ ਉੱਤਰ ਜਾਣਾ ਆਪਾਂ ਨੇ ਇਹ ਰੋਡ ਤੋਂ। ਮੇਰੇ ਖਿਆਲ ਬੈਜਾਪੁਰ ਆ, ਬੈਜਾਪੁਰ ਤੋਂ ਯੇਵਲਾ ਹੁੰਦੇ ਹੋਏ ਜਾਉਂਗੇ। ਮਿੱਤਰੋ, ਟੋਲ ਟੈਕਸ ਪਾਰ ਕਰਿਆ। ਹਾਂ, ਕਿਹੜਾ? ਤੇ ਹੁਣ ਐਕਸਪ੍ਰੈਸ ਤੇ ਚੜਾਂਗੇ ਆਪਾਂ। ਮੈਨੂੰ ਲੱਗਿਆ ਵੀ ਬੈਜਾਪੁਰ ਆ ਗਿਆ, ਬੈਜਾਪੁਰ ਤਾਂ ਹਲੇ ਅੱਗੇ ਆ ਬਾਈ, ਗਲਤੀ ਨਾਲ ਭੁਲੇਖਾ ਲੱਗ ਗਿਆ। ਤੇ ਇੱਥੋਂ ਹੁਣ ਆਪਾਂ ਨੇ ਟੋਲ ਟੈਕਸ ਤੇ ਚੜ੍ਹ ਜਾਣਾ। ਮੈਂ ਕਿਆ ਬੋਲੀ ਜਾਂਦਾ, ਟੋਲ ਟੈਕਸ ਤੇ ਨਹੀਂ ਚੜ੍ਹ ਜਾਣਾ, ਆਹ ਰੋਡ ਤੇ ਐਕਸਪ੍ਰੈਸ ਤੇ ਚੜ੍ਹ ਜਾਣਾ। ਤੇ ਰੁਕੇ ਸੀਗੇ ਗਿੱਟੀਆਂ ਗੁੱਟੀਆਂ ਦੇਖਣ ਇੱਕ ਵਾਰ ਵੀ, ਉੱਥੇ ਗੱਡੀ ਮੋੜੀ ਤੀ ਆਪਾਂ ਨੇ, ਇਹ ਦੇਖ ਲਈਏ ਹੁਣ ਤੇ ਚੱਲਦੇ ਆਂ। ਓਕੇ ਰਿਪੋਰਟਾਂ। ਲਓ ਬਈ, ਐਕਸਪ੍ਰੈਸ ਤੇ ਚੜ੍ਹ ਗਏ ਆਪਾਂ। 40 ਕਿਲੋਮੀਟਰ ਜਾਣਾ ਆਪਾਂ ਨੇ ਇੱਥੋਂ, 40 ਕਿਲੋਮੀਟਰ ਬਾਅਦ ਥੱਲੇ ਉਤਰ ਜਾਣਾ ਬੈਜਾਪੁਰ, ਉੱਥੇ ਤੇ ਸਿੱਧਾ ਯੇਵਲਾ।
ਠੀਕ ਹੈ, ਤੇ ਹੁਣ ਤੁਹਾਨੂੰ ਸਿੱਧਾ ਬੈਜਾਪੁਰੇ ਜਾ ਕੇ ਉਹ ਕਰਾਂਗੇ। ਤੇ ਵਲੌਗ ਮੈਨੂੰ ਨਹੀਂ ਪਤਾ ਕਿੰਨੇ ਮਿੰਟ ਦਾ ਬਣ ਗਿਆ, ਕਿੰਨੇ ਦਾ ਨਹੀਂ, ਦੇਖ ਲਾਂਗੇ ਜਦ ਐਡਿਟ ਕਰਕੇ, ਕਿਉਂਕਿ 2 ਦਿਨ ਦਾ ਇਕੱਠਾ ਹੋਇਆ ਵਾ ਨਾ। ਜੇ ਇੱਕ ਦਿਨ ਦਾ ਬਣਾਉਂਦਾ ਤਾਂ ਕੁਝ ਬਣਨਾ ਨਹੀਂ ਸੀਗਾ ਇੰਨਾ ਖਾਸ। ਚਲ ਹੁਣ 2 ਦਿਨ ਦਾ ਐ ਵੀ ਬਣ ਤਾਂ ਜਾਊਗਾ ਕੁਛ, ਤੁਹਾਨੂੰ ਵੀ ਮਜ਼ਾ ਆਊ ਦੇਖਣੇ 'ਚ, ਮੈਨੂੰ ਐਡਿਟ ਕਰਨੇ 'ਚ ਆਊ। ਉਧਰ ਮਾਮੇ ਦੀ ਪੱਗ ਲਿਬੜ ਗਈ। ਮਾਮਾ ਕਹਿੰਦਾ ਗਿੱਟੀ ਇੰਨੀ ਤਕੜੀ ਫਸੀ ਵੀ ਤੀ, ਕਹਿੰਦਾ ਥੱਲੇ ਵੜ ਕੇ ਕੱਢਣੀ ਪਈ। ਤੇ ਬਾਈ ਕਹਿੰਦਾ, ਨਾਲ ਵਾਲਾ ਕਹਿੰਦਾ, ਯਾਰ ਮੇਰਾ ਇੱਕ ਟਾਇਰ ਕਮਜ਼ੋਰ ਆ, ਵੀ ਥੋੜਾ ਆਰਾਮ ਸੇ ਚੱਲਣਾ। ਮੈਂ ਕਿਹਾ ਕੋਈ ਚੱਕਰ ਨਹੀਂ, ਅਸੀਂ 50-55 ਪਰੇ ਚੱਲਦੇ ਆਂ। ਲਓ ਵੀ ਮਿੱਤਰੋ, ਪਿੱਛੇ ਬੈਜਾਪੁਰ ਦਾ ਬੋਰਡ ਆਇਆ ਸੀਗਾ, ਉਹ ਉੱਪਰ ਰੋਡ ਆ। ਤੇ ਗੱਲਾਂ ਗੱਲਾਂ 'ਚ ਵਲੌਗ ਬਣਾਉਣਾ ਭੁੱਲ ਏ ਗਿਆ ਤੇ ਟੋਲ ਟੈਕਸ ਤੇ ਆ ਕੇ ਯਾਦ ਆਇਆ ਸਿੱਧਾ। ਤੇ ਹੁਣ ਇੱਥੋਂ ਆਪਾਂ ਅੱਗਿਓਂ ਡਰਾਈਵਰ ਸਾਈਡ ਹੋ ਜਾਣਾ ਸਿੱਧਾ। ਮਾਮਾ, ਇੱਧਰਲੀ ਲਾਈਨ ਖਾਲੀ ਹੈ, ਦੇਖ।
ਹੋਰ ਜਾਣ ਦੇ, ਸਿੱਧੀ ਜਾਣ ਦੇ, ਗੱਡੀ ਖਾਲੀ ਹੈ।
ਲਓ ਵੀ ਮਿੱਤਰੋ, ਇਹ ਕੱਟ ਤੋਂ ਹੋ ਜਾਣਾ ਆਹ ਪੁਲ ਦੇ ਥੱਲੇ ਤੋਂ ਡਰਾਈਵਰ ਸਾਈਡ ਆਪਾਂ ਨੇ ਸਿੱਧਾ ਯੇਵਲਾ। ਪਹਿਲਾਂ ਹੋਊਗਾ ਵੈਜਾਪੁਰ, ਵੈਜਾਪੁਰ ਤੋਂ ਯੇਵਲਾ। ਲਓ ਬਾਈ, ਆਹ ਮੂਰਤੀ ਆ ਗਈ। ਮੂਰਤੀ ਤੋਂ ਕਨੈਕਟਰ ਸਾਈਡ ਹੋ ਜਾਣਾ ਆਪਾਂ ਨੇ ਇੱਧਰ ਨੂੰ ਸਿੱਧਾ। ਇਹ ਬੈਜਾਪੁਰ ਹੈ। ਤੇ ਇੱਥੋਂ ਬਾਈ 29-30 ਕੁ ਕਿਲੋਮੀਟਰ ਹੈਗਾ ਯੇਵਲਾ, ਠੀਕ ਆ। येवला और ये वाले व्लॉग का हम एंड करते हैं यहीं, ਠੀਕ ਹੈ। ਨਾਲ ਲੱਗਦੀ ਦੂਆ ਵਲੌਗ ਕਰ ਦਾਂਗੇ ਸ਼ੁਰੂ। ਤੇ ਕਿੱਦਾਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ। ਜਦ ਤੱਕ ਐ ਮਾਮਾ ਰੱਬ ਰਾਖਾ।